ਜਿੱਦਾਂ ਆਪਾਂ ਸਾਰੇ ਜਾਣੇ ਜਾਣਦੇ ਹਾਂ ਕਿ ਬੀਤੇ ਦਿਨੀਂ ਪੰਜਾਬ ਦੇ ਵਿੱਚ ਇੱਕ ਘਟਨਾ ਵਾਪਰੀ ਹੈ, ਜਿਹਦੇ ਵਿੱਚ ਭੈਣ ਕੁਲਵਿੰਦਰ ਕੌਰ ਨੇ Kangana ranaut ਨੂੰ ਚੰਡੀਗੜ੍ਹ ਏਅਰਪੋਰਟ ਦੇ ਉੱਪਰ ਮੂੰਹ ਦੇ ਉੱਤੇ ਥੱਪੜ ਮਾਰਿਆ। ਇਹਦੇ ਪਿੱਛੇ ਜਿਹੜਾ ਕਾਰਨ ਸੀਗਾ, ਉਹ ਕਾਰਨ ਇਹ ਸੀਗਾ ਕਿ Kangana ranaut ਨੇ ਜਿਹੜਾ ਸੀਗਾ ਕਿਸਾਨੀ ਅੰਦੋਲਨ ਦੇ ਦੌਰਾਨ ਆਪਣੇ ਟਵੀਟ ਦੇ ਵਿੱਚ ਇਹ ਕਿਹਾ ਸੀਗਾ ਕਿ ਇੱਥੇ ਜਿਹੜੀਆਂ ਔਰਤਾਂ ਆਈਆਂ ਨੇ, 100-100, 200-200 ਰੁਪਏ ਕਿਰਾਏ ਦੇ ਉੱਪਰ ਲਿਆਂਦੀਆਂ ਗਈਆਂ ਨੇ, ਤੇ ਇਸ ਚੀਜ਼ ਦੇ ਕਰਕੇ ਜਿਹੜਾ ਸੀ ਕੁਲਵਿੰਦਰ ਕੌਰ ਜੀ ਨੇ ਉਹਨਾਂ ਦੇ ਥੱਪੜ ਮਾਰਿਆ। ਤੇ ਵੀਡੀਓ ਦੇ ਨਾਲ ਨਾਲ ਅਸੀਂ ਇਹ ਵੀ ਸੁਣ ਸਕਦੇ ਹਾਂ, ਕੁਲਵਿੰਦਰ ਕੌਰ ਇਹ ਵੀ ਗੱਲ ਕਹਿ ਰਹੇ ਨੇ ਕਿ ਅੰਦੋਲਨ ਦੇ ਵਿੱਚ ਮੇਰੀ ਮਾਂ ਵੀ ਗਈ ਸੀ ਤੇ ਮੇਰੀ ਭੈਣ ਵੀ ਗਈ ਸੀ ਤੇ ਉਹ ਕਿਰਾਏ ਤੇ ਨਹੀਂ ਸੀ ਗਈਆਂ, ਅਸੀਂ ਆਪਣਾ ਰੋਸ ਪ੍ਰਦਰਸ਼ਨ ਕਰਨ ਗਈਆਂ ਸੀ। ਤੇ ਇਸ ਦੇ ਉੱਪਰ ਜਿਹੜਾ ਹੈਗਾ ਅਲੱਗ-ਅਲੱਗ ਲੋਕ ਜਿਹੜੇ ਆਪਣੀ ਟਿੱਪਣੀ ਵੀ ਦੇ ਰਹੇ ਆ ਇਸ ਮਾਮਲੇ ਦੇ ਉੱਪਰ। ਕੁਲਵਿੰਦਰ ਕੌਰ ਦੇ ਬ੍ਰਦਰ ਦੀ ਵੀ ਇੰਟਰਵਿਊ ਸਾਹਮਣੇ ਆ ਰਹੀ ਹੈ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਸਾਡੀ ਭੈਣ ਨੇ ਬਿਲਕੁਲ ਸਹੀ ਕੀਤਾ, ਅਸੀਂ ਉਸ ਦੇ ਨਾਲ ਆਂਗੇ, ਜੋ ਵੀ ਉਸਨੇ ਕੀਤਾ ਬਿਲਕੁਲ ਸਹੀ ਕੀਤਾ। ਉਹਨਾਂ ਦੇ ਮਾਤਾ, ਮਾਤਾ ਵੀਰ ਕੌਰ ਦੀ ਇੰਟਰਵਿਊ ਸਾਹਮਣੇ ਆ ਰਹੀ ਹੈ, ਜਿਸ ਦੇ ਵਿੱਚ ਉਹ ਕਹਿ ਰਹੇ ਨੇ ਕਿ ਮੇਰੀ ਬੇਟੀ ਕੁਲਵਿੰਦਰ ਕੌਰ ਨੇ ਜੋ ਵੀ ਕੀਤਾ ਉਹ ਬਿਲਕੁਲ ਸਹੀ ਕੀਤਾ ਹੈਗਾ ਤੇ ਅਸੀਂ ਉਹਨਾਂ ਦੇ ਨਾਲ ਆਂਗੇ। ਜਦੋਂ ਇਹ ਕੰਮ ਹੋਇਆ ਚੰਡੀਗੜ੍ਹ ਏਅਰਪੋਰਟ ਤੇ, ਤੇ ਉਸ ਤੋਂ ਕੁਝ ਚਿਰ ਬਾਅਦ ਹੀ ਸਿਵਰਾਜ ਸਿੰਘ ਬੈਂਸ ਨਾਮ ਦੇ ਇੱਕ ਬਿਜ਼ਨਸਮੈਨ ਨੇ ਲਾਈਵ ਹੋ ਕੇ ਕਿਹਾ ਕਿ ਕੁਲਵਿੰਦਰ ਕੌਰ ਨੇ ਜੋ ਕੀਤਾ ਹੈਗਾ ਬਿਲਕੁਲ ਸਹੀ ਕੀਤਾ ਤੇ ਮੈਂ ਇਸ ਚੀਜ਼ ਤੋਂ ਖੁਸ਼ ਹੋ ਕੇ ਉਹਨਾਂ ਨੂੰ 1 ਲੱਖ ਰੁਪਇਆ ਇਨਾਮ ਦਿੰਨਾ ਆ ਇਸ ਚੀਜ਼ ਦੇ ਉੱਪਰ। ਤੇ ਇਹ ਹਰ ਕੋਈ ਜਿਹੜਾ ਹੈਗਾ ਆਪਣੀ ਆਪਣੀ ਟਿੱਪਣੀ ਇਸ ਚੀਜ਼ ਦੇ ਉੱਪਰ ਦੇ ਰਿਹਾ ਹੈ, ਜਿਹੜਾ ਕੰਮ ਹੋਇਆ ਹੈਗਾ। ਕੁਝ ਲੋਕ ਕਹਿ ਰਹੇ ਨੇ ਕਿ ਬਹੁਤ ਸਹੀ ਕੀਤਾ ਇਹਨਾਂ ਨੇ, ਤੇ ਕੁਝ ਵੀ ਇਹੋ ਜਿਹੇ ਵੀ ਹੈਗੇ ਨੇ ਜਿਹੜੇ ਇਹ ਕਹਿ ਰਹੇ ਨੇ ਵੀ ਇਹ ਜਿਹੜਾ ਕੰਮ ਹੈਗਾ ਬਿਲਕੁਲ ਗਲਤ ਹੋਇਆ। ਕੁਲਵਿੰਦਰ ਕੌਰ ਨੂੰ ਜਿਹੜਾ ਹੈ ਨੌਕਰੀ ਤੋਂ ਸਸਪੈਂਡ ਕਰ ਦਿੱਤਾ ਗਿਆ ਹੈਗਾ ਤੇ ਉਹਨਾਂ ਦੇ ਉੱਪਰ FIR ਦਰਜ ਹੋਈ ਹੈਗੀ ਹੱਥ ਚੁੱਕਣ ਦੇ ਮਾਮਲੇ ਦੇ ਵਿੱਚ ਵੀ, ਕਿਸੇ ਦੇ ਮੂੰਹ ਦੇ ਉੱਪਰ ਥੱਪੜ ਮਾਰਿਆ, ਇਸ ਕਰਕੇ ਜਿਹੜੀ ਹੈਗੀ FIR ਦਰਜ ਹੋਈ ਹੈਗੀ ਤੇ ਨੌਕਰੀ ਤੋਂ ਸਸਪੈਂਡ ਕਰ ਦਿੱਤਾ ਗਿਆ। ਇਸੇ ਚੱਲਦੇ ਦੌਰਾਨ ਵਿਸ਼ਾਲ ਦਦਲਾਨੀ ਦਾ ਵੀ ਇੱਕ ਟਵੀਟ ਸਾਹਮਣੇ ਆਇਆ, ਜਿਸ ਦੇ ਵਿੱਚ ਉਹਨਾਂ ਨੇ ਇਹ ਕਿਹਾ ਕਿ ਮੈਂ ਕੁਲਵਿੰਦਰ ਕੌਰ ਨੂੰ ਨੌਕਰੀ ਦੇਣ ਦਾ ਪ੍ਰੋਮਿਸ ਕਰਦਾ ਹੈਗਾ, ਵੀ ਉਹ ਵੀ ਕੁਲਵਿੰਦਰ ਕੌਰ ਦੀ ਹਮਾਇਤ ਦੇ ਵਿੱਚ ਆ ਰਹੇ ਨੇ ਕਿ ਵੀ ਜੇ ਇਹਨਾਂ ਨੂੰ ਸਸਪੈਂਡ ਕੀਤਾ ਗਿਆ ਤਾਂ ਮੈਂ ਕੁਲਵਿੰਦਰ ਕੌਰ ਨੂੰ ਮੈਂ ਨੌਕਰੀ ਦਊਂਗਾ। ਤੇ ਇਸ ਦੇ ਨਾਲ ਹੀ ਮੀਕਾ ਸਿੰਘ ਦਾ ਵੀ ਇੱਕ ਟਵੀਟ ਸਾਹਮਣੇ ਆਇਆ, ਜਿਸ ਦੇ ਵਿੱਚ ਮੀਕਾ ਸਿੰਘ ਨੇ ਇਹ ਗੱਲ ਕਹੀ ਕਿ ਕੰਗਣਾ ਦੇ ਨਾਲ ਜੋ ਵੀ ਕਿੱਸਾ ਹੋਇਆ ਚੰਡੀਗੜ੍ਹ ਏਅਰਪੋਰਟ ਦੇ ਉੱਪਰ, ਮੈਨੂੰ ਉਸ ਦੇ ਨਾਲ ਬਹੁਤ ਦੁੱਖ ਹੋਇਆ ਇਹ ਚੀਜ਼ ਸੁਣ ਕੇ ਵੀ ਕੰਗਣਾ ਦੇ ਨਾਲ ਜਿਹੜੀ ਆ ਆਹ ਕੰਮ ਹੋਇਆ ਹੈਗਾ। ਸਿੱਖਾਂ ਨੇ ਸਾਰੀ ਦੁਨੀਆ ਦੇ ਵਿੱਚ ਸੇਵਾ ਕਰਕੇ ਆਪਣਾ ਇੱਕ ਨਾਮ ਕਮਾਇਆ, ਸਤਿਕਾਰ ਕਮਾਇਆ ਕੌਮ ਦੇ ਵਜੋਂ, ਤੇ ਇਹ ਜਿਹੜੀ ਚੀਜ਼ ਹੈਗੀ ਇਹ ਬਹੁਤ ਗਲਤ ਹੋਈ ਹੈ। ਜੇ ਕੁਲਵਿੰਦਰ ਕੌਰ ਨੇ ਇਹ ਕੰਮ ਕਰਨਾ ਸੀਗਾ ਤਾਂ ਉਹਨੂੰ ਜਿਹੜਾ ਹੈਗਾ ਸਿਵਲ ਦੇ ਵਿੱਚ ਕਰਨਾ ਚਾਹੀਦਾ ਸੀ, ਨਾ ਕਿ ਆਪਣੀ ਡਿਊਟੀ ਦੇ ਟਾਈਮ ਇਹ ਵਾਲਾ ਕੰਮ ਕਰਨਾ ਚਾਹੀਦਾ ਸੀਗਾ। ਸਿਵਲ ਦੇ ਵਿੱਚ ਇਹ ਕੰਮ ਕਰਨਾ ਚਾਹੀਦਾ ਸੀ ਉਹਨਾਂ ਨੂੰ ਏਅਰਪੋਰਟ ਤੋਂ ਬਾਹਰ, ਤੇ ਇਹ ਸਹੀ ਹੁੰਦਾ। ਪਰ ਇਹ ਕੰਮ ਏਅਰਪੋਰਟ ਦੇ ਉੱਪਰ ਹੋਇਆ, ਇਹਦੇ ਨਾਲ ਜਿਹੜਾ ਹੈਗਾ ਇਹਦਾ ਨੁਕਸਾਨ ਬਾਕੀ ਪੰਜਾਬਣਾਂ ਨੂੰ ਵੀ ਹੋ ਸਕਦਾ ਜਿਹੜੀਆਂ ਡਿਊਟੀ ਕਰਦੀਆਂ ਨੇਗੀਆਂ। ਇਸੇ ਦੇ ਚੱਲਦੇ ਚੱਲਦੇ ਹੀ ਕੁਝ ਲੋਕ ਜਿਹੜੇ ਹੈਗੇ ਉਹ ਇਹ ਵੀ ਕਹਿ ਰਹੇ ਨੇ ਇੰਟਰਨੈਟ ਦੇ ਉੱਪਰ ਵੀ ਕੁਲਵਿੰਦਰ ਕੌਰ ਨੂੰ ਜਿਹੜੀ ਆ ਇਲੈਕਸ਼ਨ ਲੜਨੀ ਚਾਹੀਦੀ ਆ, ਵੀ ਤੁਸੀਂ ਇਲੈਕਸ਼ਨ 'ਚ ਖੜੋ, ਅਸੀਂ ਤੁਹਾਨੂੰ ਜਿਹੜਾ ਹੈ ਜਿਤਾਵਾਂਗੇ ਇਲੈਕਸ਼ਨ ਦੇ ਵਿੱਚ।
ਵੀ ਤੁਹਾਨੂੰ ਇਲੈਕਸ਼ਨ ਲੜਨੀ ਚਾਹੀਦੀ ਹੈਗੀ, ਠੀਕ ਆ। ਤੇ ਇਹਦੇ ਨਾਲ ਨਾਲ ਕੁਝ ਲੋਕ ਇਹੋ ਜਿਹੇ ਵੀ ਹੈਗੇ ਆ ਜਿਹੜੇ ਉਹ ਇਹ ਗੱਲ ਕਹਿ ਰਹੇ ਹੈਗੇ ਕਿ ਇਹਨਾਂ ਕੀਤਾ ਹੀ ਸਾਰਾ ਕੁਝ ਇਲੈਕਸ਼ਨ ਲੜਨ ਦੇ ਵਾਸਤੇ ਆ। ਆਪਾਂ ਇੰਟਰਨੈਟ ਦੇ ਉੱਪਰ ਇਹ ਸਾਰੀਆਂ ਵੀਡੀਓ ਦੇਖ ਸਕਦੇ ਹਾਂ, ਇੰਟਰਨੈਟ ਦੇ ਉੱਪਰ ਇਹ ਸਾਰੀਆਂ ਵੀਡੀਓ ਪਈਆਂ ਹੋਈਆਂ ਨੇ, ਜਿਨ੍ਹਾਂ ਦੇ ਵਿੱਚ ਇਹ ਵੀ ਕਿਹਾ ਜਾ ਰਿਹਾ ਵੀ ਇਹਨਾਂ ਨੂੰ ਇਲੈਕਸ਼ਨ ਲੜਨੀ ਚਾਹੀਦੀ ਆ। ਤੇ ਕੁਝ ਇਹੋ ਜਿਹੇ ਵੀ ਹੈਗੇ ਵੀਰ ਜਿਹੜੇ ਇਹ ਗੱਲ ਕਹਿ ਰਹੇ ਵੀ ਇਹਨੇ ਕੀਤਾ ਇਹ ਸਾਰਾ ਕੁਝ ਇਲੈਕਸ਼ਨ ਲੜਨ ਦੇ ਵਾਸਤੇ ਆ। ਹੁਣ ਤੁਸੀਂ ਆਪਣੇ ਕਮੈਂਟ ਕਰਕੇ ਦੱਸਿਓ ਵੀ ਤੁਸੀਂ ਕੀ ਸੋਚਦੇ ਹੋ ਜਿਹੜਾ ਕੇਸ ਹੋਇਆ ਅੱਗੇ, ਮੁੱਦਾ ਜਿਹੜਾ ਉਹ ਚੱਲਿਆ ਹੈਗਾ Kangana ranaut ਦਾ ਤੇ ਕੁਲਵਿੰਦਰ ਕੌਰ ਦਾ, ਇਹਦੇ ਬਾਰੇ। ਤੇ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ ਜੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।